ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਹਰਜੀਤ ਕੌਰ ਦੁਆਰਾ ਲਿਖੇ ਗਏ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵਿਮੀ ਬੈੱਡ ਤੇ ਪਈ ਤਾਂ ਵਿਕਾਸ ਅਜੇ ਜਾਗ ਰਿਹਾ ਸੀ। ਵਿਮੀ ਦਾ ਹੱਥ ਫੜ ਕੇ ਵੇਖਣ ਲੱਗਾ ਤੇ ਕਹਿੰਦਾ, ਵਿਮੀ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਸੱਚ ਦੱਸਾਂ, ਸਵੇਰੇ ਸਵੇਰੇ ਮੈਨੂੰ ਨਸ਼ੇ ਦੀ ਤੋੜ ਲੱਗੀ ਹੁੰਦੀ ਆ। ਮੇਰਾ ਸਰੀਰ ਨਸ਼ਾ ਮੰਗਦਾ ਏ ਤੇ ਮੈਨੂੰ ਨਸ਼ੇ ਤੋਂ ਬਿਨਾਂ ਕੁਝ ਨਹੀਂ ਦਿਸਦਾ। ਮੈਨੂੰ ਇਹ ਹੁੰਦਾ ਕਿ ਮੈਂ ਛੇਤੀ ਘਰੋਂ ਜਾਵਾਂ ਤੇ ਜਾ ਕੇ ਨਸ਼ਾ ਕਰਾਂ। ਬਹੁਤ ਗੁੱਸਾ ਆਉਂਦਾ ਹੈ ਮੈਨੂੰ ਉਸ ਵੇਲੇ, ਇਸ ਕਰਕੇ ਇਹ ਸਭ ਹੋ ਗਿਆ। ਪਲੀਜ਼ ਮੈਨੂੰ ਮਾਫ ਕਰ ਦੇ। ਅੱਜ ਤੇਰੇ ਬਾਰੇ ਸੋਚ ਕੇ ਮੈਨੂੰ ਸਾਰਾ ਦਿਨ ਬਿਲਕੁਲ ਨਸ਼ਾ ਨਹੀਂ ਹੋਇਆ। ਵਿਮੀ, ਮੈਂ ਕੋਈ ਨਾਰਾਜ਼ ਥੋੜਾ ਆ, ਮਾਫੀ ਮੰਗਣ ਦੀ ਕੋਈ ਲੋੜ ਨਹੀਂ, ਪਰ ਤੁਸੀਂ ਇਹ ਨਸ਼ਾ ਕਿਉਂ ਕਰਦੇ ਹੋ? ਛੱਡ ਕਿਉਂ ਨਹੀਂ ਦਿੰਦੇ? ਕੀ ਮਿਲਦਾ ਹੈ ਨਸ਼ਾ ਕਰਕੇ? ਵਿਕਾਸ, ਨਹੀਂ ਛੱਡ ਸਕਦਾ, ਨਸ਼ਾ ਛੱਡਣ ਲਈ ਨਾ ਕਹੀਂ ਮੈਨੂੰ, ਬਹੁਤ ਗੁੱਸਾ ਆਉਂਦਾ ਹੈ ਮੈਨੂੰ, ਨਸ਼ੇ ਤੋਂ ਬਿਨਾਂ ਨਹੀਂ ਜੀ ਸਕਦਾ ਮੈਂ। ਬਹੁਤ ਸਰੂਰ ਜਿਹਾ ਆਉਂਦਾ ਆ ਨਸ਼ੇ ਨਾਲ ਸਰੀਰ ਨੂੰ। ਵਿਮੀ ਵਿਕਾਸ ਨੂੰ ਗੁੱਸੇ ਵਿੱਚ ਆਇਆ ਵੇਖ ਡਰ ਜਾਂਦੀ ਆ ਤੇ ਉਸ ਨੂੰ ਕਹਿੰਦੀ ਆ ਕਿ ਮੈਂ ਕੁਝ ਨਹੀਂ ਕਹਿੰਦੀ। ਉਹ ਇੰਨਾ ਸਮਝ ਗਈ ਕਿ ਵਿਕਾਸ ਪੂਰੀ ਤਰ੍ਹਾਂ ਨਸ਼ੇ ਦੀ ਜਕੜ ਵਿੱਚ ਆ ਚੁੱਕਾ ਹੈ, ਪਰ ਉਸਨੇ ਇਸ ਗੱਲ ਦੀ ਖੁਸ਼ੀ ਸੀ ਕਿ ਅੱਜ ਵਿਕਾਸ ਜਲਦੀ ਘਰ ਆ ਗਿਆ ਤੇ ਉਸਨੇ ਦਰਦ ਨੂੰ ਮਹਿਸੂਸ ਵੀ ਕੀਤਾ। ਉਹ ਆਪਣੇ ਦੂਜੇ ਹੱਥ ਨਾਲ ਵਿਕਾਸ ਦਾ ਹੱਥ ਫੜ ਕੇ ਸੋ ਗਈ। ਸਵੇਰੇ 5 ਵਜੇ ਅਲਾਰਮ ਵੱਜਣ ਤੇ ਵਿਮੀ ਨੇ ਸਵੇਰੇ ਉੱਠ ਕੇ ਸਿਰ ਨਹਾ ਕੇ ਫਟਾਫਟ ਰਸੋਈ ਵਿੱਚ ਗਈ ਤਾਂ ਜੋ ਮੰਮੀ ਨੂੰ ਉਸ ਨੂੰ ਬੋਲਣ ਨਾ ਲੱਗ ਜਾਵੇ। ਉਹ ਇੱਕ ਹੱਥ ਨਾਲ ਹੀ ਫੈਨੀਆਂ ਬਣਾਉਣ ਲੱਗੀ, ਪਰ ਮਿੱਠੀ ਰੋਟੀ ਬਣਾਉਣ ਵੇਲੇ ਉਸ ਤੋਂ ਰੋਟੀ ਨਹੀਂ ਵੇਲੀ ਜਾ ਰਹੀ ਸੀ। ਸੜਿਆ ਹੋਇਆ ਹੱਥ ਬਹੁਤ ਦਰਦ ਕਰਦਾ ਸੀ। ਰੀਨੂ ਰਸੋਈ ਵਿੱਚ ਆਈ ਤਾਂ ਵਿਮੀ ਨੂੰ ਕਹਿੰਦੀ, ਅਜੇ ਤੱਕ ਤੇਰੇ ਤੋਂ ਰੋਟੀ ਨਹੀਂ ਬਣੀ? ਵਿਮੀ, ਬਸ ਬਣ ਗਈ ਮੰਮੀ ਜੀ। ਤੇ ਉਸਨੇ ਰੇਨੂ ਨੂੰ ਮਿੱਠੀ ਰੋਟੀ ਬਣਾ ਕੇ ਦਿੱਤੀ ਤੇ ਆਪ ਥੋੜਾ ਫੈਨੀਆਂ ਖਾ ਕੇ ਚਾਹ ਦਾ ਕੱਪ ਪੀ ਕੇ ਦਰਦ ਦੀ ਦਵਾਈ ਖਾ ਲਈ। ਰੇਨੂ ਸਾਰਾ ਕੁਝ ਖਾ ਕੇ ਤੇ ਚਾਹ ਦਾ ਕੱਪ ਪੀ ਫਿਰ ਜਾ ਕੇ ਸੋ ਗਈ। ਬਲਰਾਜ, ਭਗਵਾਨ ਨੇ ਵਰਤ ਰੱਖ ਕੇ ਸੌਂਦੇ ਨਹੀਂ ਹੁੰਦੇ। ਸਾਰਾ ਦਿਨ ਪਤੀ ਲਈ ਖਾਣ ਪੀਣ ਨੂੰ ਪਤਨੀ ਆਪ ਬਣਾਉਂਦੀ ਆ, ਤਾਂ ਹੀ ਵਰਤ ਸਫਲ ਮੰਨਿਆ ਜਾਂਦਾ ਆ। ਰੇਨੂ, ਮੈਨੂੰ ਆਰਾਮ ਨਾਲ ਸੌਣ ਦਿਓ, ਕੰਮ ਕਰਕੇ ਮੈਨੂੰ ਭੁੱਖ ਲੱਗ ਜਾਣੀ ਹੈ। ਸ਼ੀਲਾ ਆ ਕੇ ਰੋਟੀ ਬਣਾਉਂਦੀ ਆ। ਬਲਰਾਜ, ਕਿਉਂ ਸ਼ੀਲਾ ਨੂੰ ਕੰਮ ਕਰਕੇ ਭੁੱਖ ਨਹੀਂ ਲੱਗਣੀ? ਉਹ ਕਿਹੜਾ ਪੱਥਰ ਦੀ ਬਣੀ ਹੋਈ ਆ? ਰੇਨੂ, ਉਸ ਨੂੰ ਆਦਤ ਹੈ ਕੰਮ ਕਰਨ ਦੀ। ਬਲਰਾਜ, ਤੇਰਾ ਵੀ ਕੁਝ ਨਹੀਂ ਹੋ ਸਕਦਾ, ਨਾ ਤੂੰ ਬਦਲਣੇ ਨਾ ਤੇਰੇ ਮੁੰਡਿਆਂ ਨੇ। ਵਿਮੀ ਕਮਰੇ ਵਿੱਚ ਗਈ ਤਾਂ ਵਿਕਾਸ ਅਜੇ ਸੁੱਤਾ ਹੋਇਆ ਸੀ। ਉਹ ਜਾ ਕੇ ਬੈੱਡ ਤੇ ਲੰਮੇ ਪੈ ਗਈ ਤੇ ਵਿਕਾਸ ਦਾ ਹੱਥ ਆਪਣੇ ਹੱਥ ਵਿੱਚ ਫੜ ਲਿਆ। ਉਸ ਦੇ ਮੂੰਹ ਵੱਲ ਵੇਖਦੀ ਆ ਕਿ ਕਿੰਨਾ ਸੋਹਣਾ ਲੱਗਦਾ ਆ, ਪਰ ਕਿਹੜੇ ਕੰਮਾਂ ਵਿੱਚ ਪੈ ਕੇ ਆਪਣੀ ਜਵਾਨੀ ਗਾਲ ਰਿਹਾ। ਪਰ ਅੱਜ ਵਿਕਾਸ ਦਾ ਚਿਹਰਾ ਬੜਾ ਸ਼ਾਂਤ ਲੱਗ ਰਿਹਾ ਸੀ। ਵਿਮੀ ਦੇ ਨਾਲ ਪੈਣ ਕਰਕੇ ਵਿਕਾਸ ਦੀ ਜਾਗ ਖੁੱਲੀ ਤਾਂ ਵਿਮੀ ਨੂੰ ਕੋਲ ਪਏ ਵੇਖ ਕਹਿੰਦਾ, ਤੂੰ ਅੱਜ ਵਰਤ ਰੱਖਿਆ ਆ? ਵਿਮੀ, ਹਾਂਜੀ, ਉਹ ਤਾਂ ਰੱਖਣਾ ਹੀ ਸੀ। ਵਿਕਾਸ, ਕਿਸ ਲਈ ਰੱਖਿਆ ਵਰਤ?
ਵਿਮੀ, ਤੁਹਾਡੀ ਲੰਬੀ ਉਮਰ ਲਈ ਰੱਖਿਆ ਆ। ਵਿਕਾਸ, ਮੈਂ ਤੇਰਾ ਹੱਥ ਸਾੜ ਦਿੱਤਾ ਤੇ ਤੂੰ ਮੇਰੇ ਵਾਸਤੇ ਵਰਤ ਰੱਖਿਆ, ਇਹ ਤਾਂ ਕੋਈ ਗੱਲ ਨਾ ਬਣੀ। ਮੇਰੀ ਉਮਰ ਲੰਬੀ ਕਰਕੇ ਤੈਨੂੰ ਕੀ ਮਿਲਣਾ? ਤੂੰ ਮੈਨੂੰ ਕਹਿ ਕਿ ਛੇਤੀ ਮਰਾਂ, ਛੇਤੀ ਜਾਨ ਛੁੱਟੇ ਤੇਰੀ। ਵਿਮੀ ਨੇ ਵਿਕਾਸ ਦੇ ਮੂੰਹ ਤੇ ਹੱਥ ਰੱਖ ਦਿੱਤਾ, ਇੰਜ ਨਹੀਂ ਬੋਲਦੇ, ਔਰਤ ਸੁਹਾਗਣ ਹੀ ਮਰੇ ਤਾਂ ਚੰਗੇ ਕਰਮਾਂ ਵਾਲੀ ਹੁੰਦੀ ਹੈ। ਵਿਕਾਸ ਬਾਥਰੂਮ ਵਿੱਚ ਨਹਾਉਣ ਚਲਾ ਗਿਆ ਤੇ ਵਿਮੀ ਨੇ ਉਸਦੇ ਤੇ ਬਲਰਾਜ ਦੇ ਕੱਪੜੇ ਪ੍ਰੈਸ ਕਰ ਦਿੱਤੇ। ਕੱਪੜੇ ਪ੍ਰੈਸ ਕਰਕੇ ਬਲਰਾਜ ਨੂੰ ਦੇਣ ਗਈ ਤਾਂ ਉਹ ਕਹਿੰਦਾ, ਵਿਮੀ ਬੇਟਾ, ਤੇਰਾ ਹੱਥ ਦਰਦ ਕਰਦਾ ਸੀ, ਕੱਪੜੇ ਪ੍ਰੈਸ ਕਰਨ ਮੰਮੀ ਨੂੰ ਕਹਿਣਾ ਸੀ, ਕਿਵੇਂ ਖਾ ਪੀ ਕੇ ਸੁੱਤੀ ਪਈ ਆ? ਵਿਮੀ, ਪਾਪਾ ਜੀ ਦਵਾਈ ਲੈ ਲਈ ਸੀ, ਹੁਣ ਦਰਦ ਦਾ ਆਰਾਮ ਆ। ਵਿਕਾਸ ਤਿਆਰ ਹੋ ਕੇ ਰੋਟੀ ਖਾਧੀ ਤੇ ਵਿਮੀ ਨੂੰ ਕਹਿੰਦਾ ਕਿ ਚੱਲ ਮੇਰੇ ਨਾਲ। ਵਿਮੀ, ਕਿੱਥੇ ਜਾਣਾ ਆ? ਵਿਕਾਸ, ਮੈਂ ਕਿਹਾ ਨਾ ਚੱਲ। ਬਾਈਕ ਲੈ ਕੇ ਆ ਗਿਆ ਤੇ ਕਹਿੰਦਾ, ਬੈਠ ਮੇਰੇ ਪਿੱਛੇ। ਵਿਮੀ ਡਰ ਰਹੀ ਸੀ ਕਿ ਪਤਾ ਨਹੀਂ ਕਿੱਥੇ ਲੈ ਕੇ ਜਾਵੇਗਾ, ਪਰ ਇਸ ਗੱਲ ਤੋਂ ਖੁਸ਼ ਸੀ ਕਿ ਅੱਜ ਪਹਿਲੀ ਵਾਰ ਵਿਕਾਸ ਉਸ ਨੂੰ ਆਪਣੇ ਨਾਲ ਕਿਤੇ ਲੈ ਕੇ ਜਾ ਰਿਹਾ ਹੈ। ਵਿਕਾਸ ਨੇ ਮਹਿੰਦੀ ਲਾਉਣ ਵਾਲੇ ਕੋਲ ਜਾ ਕੇ ਬਾਈਕ ਖੜੀ ਕਰ ਦਿੱਤੀ ਤੇ ਵਿਮੀ ਨੂੰ ਕਹਿੰਦਾ ਕਿ ਮਹਿੰਦੀ ਲਵਾ ਲਵੇ। ਵਿਮੀ ਨੇ ਇੱਕ ਹੱਥ ਤੇ ਮਹਿੰਦੀ ਲਵਾ ਲਈ, ਦੂਜੇ ਤੇ ਲੱਗਣੀ ਨਹੀਂ ਸੀ। ਮਹਿੰਦੀ ਲਵਾ ਕੇ ਵਿਕਾਸ ਉਸ ਨੂੰ ਘਰ ਛੱਡ ਕੇ ਜਾਣ ਲੱਗਾ ਤਾਂ ਵਿਮੀ ਉਸ ਨੂੰ ਕਹਿੰਦੀ, ਰਾਤ ਨੂੰ ਜਲਦੀ ਆ ਜਾਇਓ, ਮੈਂ ਤੁਹਾਡਾ ਮੂੰਹ ਵੇਖ ਕੇ ਵਰਤ ਖੋਲਣਾ ਆ। ਸ਼ੀਲਾ ਨੇ ਸਾਰਾ ਦਿਨ ਵਿਮੀ ਨੂੰ ਕੰਮ ਨਾ ਕਰਨ ਦਿੱਤਾ। ਦੁਪਹਿਰ ਨੂੰ ਸ਼ੀਲਾ ਵਿਮੀ ਨੂੰ ਕਹਿੰਦੀ ਕਿ ਵਿਮੀ ਬੇਟਾ, ਤੂੰ ਇੱਕ ਸੇਬ ਖਾ ਲੈ, ਪਹਿਲਾਂ ਹੀ ਕਮਜ਼ੋਰ ਆ, ਬੱਚੇ ਨੂੰ ਵੀ ਖੁਰਾਕ ਦੀ ਲੋੜ ਹੁੰਦੀ ਆ। ਡਾਕਟਰ ਨੇ ਵੀ ਤੈਨੂੰ ਸਾਰਾ ਦਿਨ ਕੁਛ ਨਾ ਕੁਛ ਖਾਣ ਨੂੰ ਕਿਹਾ ਹੈ। ਵਿਮੀ, ਨਹੀਂ ਆਂਟੀ ਜੀ, ਮੈਂ ਕੁਛ ਨਹੀਂ ਖਾਣਾ। ਅੱਜ ਵਰਤ ਰੱਖਣ ਨਾਲ ਹੀ ਵਿਕਾਸ ਵਿੱਚ ਬਹੁਤ ਬਦਲਾਅ ਆਇਆ ਹੈ ਤੇ ਜਦੋਂ ਮੇਰਾ ਵਰਤ ਪੂਰਾ ਹੋ ਗਿਆ ਤਾਂ ਵਿਕਾਸ ਜ਼ਰੂਰ ਠੀਕ ਹੋ ਜਾਵੇਗਾ। ਸ਼ੀਲਾ, ਪਰ ਵਿਮੀ ਪੁੱਤ, ਵਰਤ ਵਿੱਚ ਫਲ ਖਾ ਸਕਦੇ ਹਾਂ, ਫਲ ਖਾਣਾ ਵਰਤ ਭੰਗ ਨਹੀਂ ਹੁੰਦਾ। ਵਿਮੀ ਸ਼ੀਲਾ ਦੇ ਕਹਿਣ ਦੇ ਬਾਅਦ ਵੀ ਕੁਝ ਨਹੀਂ ਖਾਂਦੀ, ਪਰ ਰੇਨੂ ਅੰਦਰ ਬੈਠੀ ਆਰਾਮ ਨਾਲ ਸੇਬ ਖਾ ਰਹੀ ਸੀ। ਬਲਰਾਜ ਰੋਟੀ ਖਾਣ ਆਇਆ ਤਾਂ ਰੇਨੂ ਨੇ ਛੇਤੀ ਛੇਤੀ ਸੇਬ ਬੈੱਡ ਦੇ ਪਿੱਛੇ ਸੁੱਟ ਦਿੱਤਾ। ਬਲਰਾਜ, ਖਾ ਲਾ, ਐਵੇਂ ਕਾਹਤੋਂ ਸੇਬ ਖਰਾਬ ਕਰਨ ਲੱਗੀ ਆ? ਵਰਤ ਰੱਖਣ ਨਾਲ ਜੇ ਉਮਰ ਵਧਦੀ ਹੁੰਦੀ ਤਾਂ ਕੋਈ ਔਰਤ ਆਪਣੇ ਪਤੀ ਨੂੰ ਮਰਨ ਹੀ ਨਾ ਦਿੰਦੀ। ਸ਼ੀਲਾ ਰਾਤ ਨੂੰ ਰੋਟੀ ਬਣਾ ਕੇ ਬਿੰਮੀ ਨੂੰ ਕਹਿੰਦੀ ਕਿ ਪੁੱਤ, ਮੈਂ ਸਬਜ਼ੀ ਫੁਲਕੇ ਬਣਾ ਦਿੱਤੇ ਹਨ, ਮੈਂ ਵੀ ਵਰਤ ਖੋਲਣਾ ਆ ਘਰ ਜਾ ਕੇ, ਤੂੰ ਰੋਟੀ ਵਾਲੇ ਭਾਂਡੇ ਨਾ ਸਾਫ਼ ਕਰੀ, ਮੈਂ ਸਵੇਰੇ ਆ ਕੇ ਕਰ ਲਵਾਂਗੀ। ਵਿਮੀ ਕਹਿੰਦੀ, ਚੰਗਾ ਆਂਟੀ ਜੀ, ਨਹੀਂ ਕਰਦੀ, ਤੁਹਾਨੂੰ ਮੇਰੀ ਕਿੰਨੀ ਫਿਕਰ ਰਹਿੰਦੀ ਆ। ਰੇਨੂ ਚੰਦਰਮਾ ਦੇ ਨਿਕਲਣ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ। ਥੋੜੀ ਦੇਰ ਬਾਅਦ ਆ ਕੇ ਵੇਖ ਲੈਂਦੀ ਆ ਕਿ ਚੰਦਰਮਾ ਨਿਕਲਿਆ ਕਿ ਨਹੀਂ। ਜਦੋਂ ਹੀ ਚੰਦਰਮਾ ਨਿਕਲ ਆਇਆ, ਉਸਨੇ ਬਲਰਾਜ ਨੂੰ ਫੋਨ ਕੀਤਾ ਕਿ ਛੇਤੀ ਆ ਜਾਵੇ, ਮੇਰੀ ਤਾਂ ਭੁੱਖ ਨਾਲ ਜਾਨ ਨਿਕਲ ਰਹੀ ਆ। ਵਿਮੀ ਵੀ ਸੋਚ ਰਹੀ ਸੀ ਕਿ ਵਿਕਾਸ ਵੀ ਸ਼ਾਇਦ ਅੱਜ ਜਲਦੀ ਆ ਜਾਵੇਗਾ, ਉਸਨੇ ਕਿਹਾ ਸੀ ਛੇਤੀ ਆਉਣ ਲਈ। ਬਲਰਾਜ ਆਇਆ ਤਾਂ ਰੇਨੂ ਨੇ ਛੇਤੀ ਛੇਤੀ ਬਲਰਾਜ ਦਾ ਮੂੰਹ ਵੇਖ ਉਸ ਤੋਂ ਪਾਣੀ ਪੀ ਕੇ ਵਰਤ ਖੋਲ੍ਹਿਆ ਤੇ ਵਿਮੀ ਨੂੰ ਆਵਾਜ਼ ਮਾਰੀ। ਵਿਮੀ ਆਈ ਤਾਂ ਰੇਨੂ ਨੇ ਆਪਣਾ ਵਰਤ ਰੇਨੂ ਦੀ ਝੋਲੀ ਪਾ ਕਹਿੰਦੀ, ਲੈ ਹੁਣ ਤੂੰ ਵਰਤ ਰੱਖਿਆ ਕਰ, ਮੈਂ ਤੈਨੂੰ ਦਿੱਤਾ, ਮੇਰੇ ਤੋਂ ਨਹੀਂ ਹੁਣ ਰੱਖਿਆ ਜਾਂਦਾ। ਬਲਰਾਜ, ਅੱਛਾ ਤੈਨੂੰ ਹੁਣ ਪਤੀ ਦੀ ਲੋੜ ਨਹੀਂ ਰਹੀ। ਰੇਨੂ, ਮੇਰੇ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ, ਜਦੋਂ ਘਰ ਵਿੱਚ ਨੂੰਹ ਆ ਜਾਵੇ ਤਾਂ ਸੱਸ ਵਰਤ ਨੂੰਹ ਦੀ ਝੋਲੀ ਪਾ ਦਿੰਦੀ ਆ। ਵਿਮੀ ਰੇਨੂ ਦਾ ਦਿੱਤਾ ਵਰਤ ਦਾ ਸਮਾਨ ਅੰਦਰ ਰੱਖ ਮੰਮੀ ਪਾਪਾ ਦੀ ਰੋਟੀ ਪਾ ਕੇ ਲੈ ਆਉਂਦੀ ਆ। ਇੰਨੀ ਦੇਰ ਨੂੰ ਸੋਨੂ ਵੀ ਆ ਜਾਂਦਾ ਆ। ਵਿਮੀ ਉਸ ਨੂੰ ਵੀ ਰੋਟੀ ਦੇ ਕੇ ਅੰਦਰ ਜਾ ਕੇ ਬੈੱਡ ਤੇ ਲੇਟ ਗਈ, ਕਿਉਂਕਿ ਭੁੱਖ ਕਾਰਨ ਉਸ ਨੂੰ ਚੱਕਰ ਆ ਰਹੇ ਸਨ ਤੇ ਦਿਲ ਨੂੰ ਘਬਰਾਹਟ ਹੋ ਰਹੀ ਸੀ। ਬਲਰਾਜ ਨੇ ਵੇਖਿਆ ਕਿ ਵਿਮੀ ਦਾ ਚਿਹਰਾ ਭੁੱਖ ਨਾਲ ਮੁਰਝਾਇਆ ਲੱਗ ਰਿਹਾ ਆ। ਉਸਨੇ ਵਿਕਾਸ ਨੂੰ ਫੋਨ ਲਾਇਆ ਪਰ ਉਸਨੇ ਚੁੱਕਿਆ ਨਹੀਂ। ਦੋ ਤਿੰਨ ਵਾਰ ਫੋਨ ਕਰਨ ਤੇ ਵੀ ਵਿਕਾਸ ਨੇ ਫੋਨ ਨਾ ਚੁੱਕਿਆ ਤਾਂ ਬਲਰਾਜ ਨੇ ਵਿਮੀ ਨੂੰ ਆਵਾਜ਼ ਮਾਰੀ। ਵਿਮੀ, ਹਾਂਜੀ ਪਾਪਾ ਜੀ। ਬਲਰਾਜ, ਬੇਟਾ ਚੰਦਰਮਾ ਨੂੰ ਵੇਖ ਕੇ ਤੁਸੀਂ ਕੁਝ ਖਾ ਪੀ ਲੈਣਾ ਸੀ, ਵਿਕਾਸ ਦਾ ਕੀ ਪਤਾ ਕਦੋਂ ਆਵੇ। ਰੇਨੂ, ਲੈ ਐਵੇਂ ਕਿਵੇਂ ਵਰਤ ਖੋਲ ਲਵੇਗੀ, ਆ ਹੀ ਜਾਣਾ ਉਹਨੇ ਹੁਣੇ। ਬਲਰਾਜ, ਤੇਰਾ ਚੰਦ ਕਦੇ ਟਾਈਮ ਨਾਲ ਆਇਆ ਕਰ, ਜਿਹੜਾ ਅੱਜ ਆ ਜਾਵੇਗਾ। ਸੋਨੂ ਜਾ ਕੇ ਵੇਖ ਲਿਆ ਉਹਨੂੰ, ਕੁੜੀ ਵਿਚਾਰੀ ਕਦੋਂ ਦੀ ਭੁੱਖੀ ਬੈਠੀ ਰਹੇਗੀ। ਸੋਨੂ, ਭਾਬੀ ਮੇਰਾ ਮੂੰਹ ਵੇਖ ਲਾ, ਖਾ ਲੈ ਕੁਛ। ਬਲਰਾਜ ਜੁੱਤੀ ਲਾਂਦਾ ਹੋਇਆ, ਠਹਿਰ ਜਾ ਤੈਨੂੰ ਦੱਸਾਂ ਮੈਂ, ਗੰਦੀ ਔਲਾਦ ਕਿੱਥੋਂ ਵੇਂਦੀ ਆ। ਸੋਨੂ ਉੱਠ ਕੇ ਬਾਹਰ ਨੂੰ ਭੱਜਦਾ ਆ। ਵਿਮੀ ਭਾਂਡੇ ਚੁੱਕ ਕੇ ਰਸੋਈ ਵਿੱਚ ਜਾਣ ਲੱਗੀ ਤਾਂ ਭਾਂਡੇ ਉਸਦੇ ਹੱਥ ਚੋਂ ਛੁੱਟ ਕੇ ਥੱਲੇ ਡਿੱਗ ਪਏ ਤੇ ਉਹ ਚੱਕਰ ਖਾ ਕੇ ਡਿੱਗਣ ਵਾਲੀ ਸੀ ਕਿ ਬਲਰਾਜ ਨੇ ਉਸ ਨੂੰ ਫੜ ਲਿਆ। ਰੇਨੂ ਤੇ ਬਲਰਾਜ ਦੋਵਾਂ ਨੇ ਉਸ ਨੂੰ ਉੱਥੇ ਹੀ ਸੋਫੇ ਤੇ ਲਟਾ ਦਿੱਤਾ ਤੇ ਬਲਰਾਜ ਰੇਨੂ ਨੂੰ ਕਹਿੰਦਾ ਕਿ ਇਸ ਨੂੰ ਪਾਣੀ ਪਿਆ। ਰੇਨੂ ਨੇ ਗਲਾਸ ਵਿੱਚ ਪਾਣੀ ਲੈ ਕੇ ਚਮਚ ਨਾਲ ਵਿਮੀ ਦੇ ਮੂੰਹ ਵਿੱਚ ਪਾਇਆ ਤੇ ਪਾਣੀ ਪੀ ਕੇ ਉਸਨੇ ਅੱਖਾਂ ਖੋਲ੍ਹੀਆਂ। ਬਲਰਾਜ, ਵਿਮੀ ਬੇਟਾ ਤੈਨੂੰ ਕਿਹਾ ਸੀ ਕੁਝ ਖਾ ਪੀ ਲੈ। ਰੇਨੂ ਨੂੰ, ਲਿਆ ਇਹਦੇ ਲਈ ਰੋਟੀ ਪਾ ਕੇ। ਰੇਨੂ ਨੱਕਫੁੱਲ ਜਿਹੇ ਵੱਟਦੀ ਵਿਮੀ ਲਈ ਰੋਟੀ ਲੈਣ ਰਸੋਈ ਵਿੱਚ ਚਲੀ ਗਈ। ਇੰਨੀ ਦੇਰ ਨੂੰ ਸੋਨੂ ਵਿਕਾਸ ਨੂੰ ਨਾਲ ਲੈ ਕੇ ਆ ਗਿਆ। ਵਿਮੀ ਨੇ ਵਿਕਾਸ ਨਾਲ ਬਾਹਰ ਚੰਦਰਮਾ ਵੇਖ ਵਰਤ ਖੋਲ੍ਹਿਆ ਤੇ ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਵਿਕਾਸ ਵਰਤ ਖੋਲ੍ਹਣ ਸਮੇਂ ਆ ਗਿਆ। ਰੇਨੂ ਉਹਨਾਂ ਦੋਵਾਂ ਦੀ ਰੋਟੀ ਲੈ ਆਈ। ਉਹਨਾਂ ਦੋਵਾਂ ਨੇ ਰੋਟੀ ਖਾਧੀ, ਪਰ ਵਿਕਾਸ ਸ਼ਾਇਦ ਜ਼ਿਆਦਾ ਨਸ਼ੇ ਦੇ ਕਾਰਨ ਰੋਟੀ ਖਾਂਦਾ ਹੀ ਸੋ ਗਿਆ। ਵਿਮੀ ਵਿੱਚ ਵੀ ਉੱਠਣ ਦੀ ਹਿੰਮਤ ਨਹੀਂ ਸੀ, ਉਹ ਵੀ ਭਾਂਡੇ ਉੱਥੇ ਹੀ ਰੱਖ ਸੋ ਗਈ। ਵਿਮੀ ਰਾਤ ਦਰਦ ਦੀ ਦਵਾਈ ਲੈਣੀ ਭੁੱਲ ਗਈ। ਰਾਤ ਉਸਦਾ ਹੱਥ ਦਰਦ ਕਰਨ ਲੱਗਾ। ਉਸਦੀ ਉੱਠਣ ਦੀ ਹਿੰਮਤ ਨਹੀਂ ਸੀ, ਪਰ ਦਰਦ ਵੀ ਬਹੁਤ ਹੋ ਰਿਹਾ ਸੀ। ਵਿਮੀ ਨੇ ਉੱਠ ਕੇ ਦਰਾਜ਼ ਵਿੱਚੋਂ ਦਵਾਈ ਕੱਢੀ, ਪਰ ਪਾਣੀ ਵੀ ਨਹੀਂ ਸੀ। ਉਹ ਹੌਲੀ-ਹੌਲੀ ਉੱਠ ਕੇ ਰਸੋਈ ਵਿੱਚ ਪਾਣੀ ਲੈਣ ਗਈ। ਉਸਨੇ ਵੇਖਿਆ ਕਿ ਮੇਨ ਐਂਟਰੀ ਦਾ ਦਰਵਾਜ਼ਾ ਖੁੱਲ੍ਹਾ ਹੈ। ਉਹ ਦਰਵਾਜ਼ੇ ਕੋਲ ਗਈ ਤਾਂ ਇੰਨੀ ਦੇਰ ਨੂੰ ਰੇਨੂ ਬਾਹਰ ਆ ਗਈ। ਰੇਨੂ, ਮਹਾਰਾਣੀ ਜੀ ਤੁਸੀਂ ਇਸ ਵੇਲੇ ਕਿੱਥੋਂ ਆ ਰਹੀ ਹੋ? ਵਿਮੀ, ਨਹੀਂ ਮੰਮੀ ਜੀ, ਦਰਵਾਜ਼ਾ ਖੁੱਲ੍ਹਾ ਸੀ, ਮੈਂ ਤਾਂ ਵੇਖਣ ਆਈ ਸੀ ਕਿ ਕਿਸਨੇ ਖੋਲ੍ਹਿਆ ਆ। ਰੇਨੂ, ਅੱਛਾ, ਦਰਵਾਜ਼ਾ ਆਪਣੇ ਆਪ ਖੁੱਲ ਗਿਆ ਹੋਣਾ ਏ। ਆਵਾਜ਼ ਸੁਣ ਕੇ ਬਲਰਾਜ ਵੀ ਬਾਹਰ ਆ ਗਿਆ। ਕੀ ਹੋ ਗਿਆ, ਕਿਉਂ ਰੌਲਾ ਪਾ ਰਹੀ ਆ? ਰੇਨੂ, ਆ ਵੇਖੋ ਅੱਧੀ ਰਾਤ ਨੂੰ ਕਿੱਥੋਂ ਆਈ ਆ। ਵਿਮੀ, ਨਹੀਂ ਪਾਪਾ ਜੀ, ਮੈਂ ਤਾਂ ਦਵਾਈ ਖਾਣ ਆਈ ਸੀ। ਆ ਵੇਖੋ ਗੋਲੀਆਂ ਮੇਰੇ ਹੱਥ ਵਿੱਚ ਹਨ, ਦਰਵਾਜ਼ਾ ਪਹਿਲਾਂ ਹੀ ਖੁੱਲ੍ਹਾ ਸੀ। ਰੇਨੂ, ਤੂੰ ਬਾਹਰੋਂ ਕਿਵੇਂ ਆ ਰਹੀ ਸੀ? ਮੇਰਾ ਮੁੰਡਾ ਜੇ ਮਾੜਾ ਮੋਟਾ ਖਾ ਕੇ ਸੋ ਜਾਂਦਾ ਤਾਂ ਤੂੰ ਉਸਦਾ ਨਜਾਇਜ਼ ਫਾਇਦਾ ਉਠਾਏਂਗੀ? ਉਂਝ ਵਿਖਾਵੇ ਲਈ ਵਰਤ ਰੱਖ ਕੇ ਬੈਠੀ ਸੀ। ਬਲਰਾਜ, ਤੂੰ ਚੁੱਪ ਕਰਦੀ ਹੈ ਕਿ ਨਹੀਂ? ਤੇ ਰੇਨੂ ਵੱਲ ਹੱਥ ਚੁੱਕਦਾ ਆ। ਰੇਨੂ, ਅੱਛਾ ਹੁਣ ਤੁਸੀਂ ਇਸ ਪਿੱਛੇ ਤੇ ਮੇਰੇ ਹੱਥ ਚੁੱਕੋਗੇ? ਬਲਰਾਜ, ਹੱਥ ਨਹੀਂ ਚੁੱਕ ਰਿਹਾ, ਸਿਰਫ ਤੇਰੀ ਜ਼ੁਬਾਨ ਬੰਦ ਕਰ ਰਿਹਾ ਆ। ਕੀ ਪਤਾ ਸੋਨੂ ਬਾਹਰ ਗਿਆ ਹੋਵੇ। ਸੋਨੂ ਜੋ ਦਰਵਾਜ਼ਾ ਖੋਲ ਬਾਹਰ ਗਿਆ ਸੀ, ਸਾਰਾ ਕੁਝ ਸੁਣ ਕੇ ਪਿਛਲੇ ਦੂਜੇ ਦਰਵਾਜ਼ੇ ਤੋਂ ਅੰਦਰ ਆ ਗਿਆ। ਬਲਰਾਜ ਜਦੋਂ ਸੋਨੂ ਦੇ ਕਮਰੇ ਵਿੱਚ ਗਿਆ ਤਾਂ ਉਹ ਕੰਬਲ ਲੈ ਕੇ ਸੁੱਤਾ ਸੀ। ਰੇਨੂ, ਵੇਖ ਲਿਆ, ਉਹ ਸੁੱਤਾ ਪਿਆ, ਵਿਕਾਸ ਵੀ ਅੰਦਰ ਹੀ ਆ। ਕਿਸਨੇ ਖੋਲਿਆ ਫਿਰ ਦਰਵਾਜ਼ਾ? ਬਲਰਾਜ, ਰਾਤ ਖੁੱਲਾ ਰਹਿ ਗਿਆ ਹੋਣਾ ਏ। ਚਲੋ ਹੁਣ ਤੁਸੀਂ ਦੋਵੇਂ ਅੰਦਰ। ਵਿਮੀ ਆਪਣੇ ਕਮਰੇ ਵਿੱਚ ਚਲੀ ਗਈ ਤੇ ਬਲਰਾਜ ਤੇ ਰੇਨੂ ਆਪਣੇ ਕਮਰੇ ਵਿੱਚ ਜਾ ਕੇ ਸੋ ਗਏ, ਪਰ ਨੀਂਦ ਕਿਸੇ ਨੂੰ ਨਹੀਂ ਸੀ ਆ ਰਹੀ। ਰੇਨੂ ਸੋਚ ਰਹੀ ਸੀ ਕਿ ਵਿਕਾਸ ਵਿਮੀ ਤੋਂ ਦੂਰ ਹੀ ਰਹਿੰਦਾ ਹੈ ਤੇ ਨਸ਼ਾ ਕਰਕੇ ਸੋ ਜਾਂਦਾ ਹੈ, ਕਿਤੇ ਉਹ। ਵਿਮੀ ਰੋ ਰਹੀ ਹੁੰਦੀ ਆ ਕਿ ਉਸ ਨਾਲ ਐਵੇਂ ਕਿਉਂ ਹੁੰਦਾ ਆ, ਵਰਤ ਰੱਖਿਆ ਤੇ ਉਹ ਵੀ ਪੁੱਠਾ ਹੀ ਪੈ ਗਿਆ, ਮੇਰੀ ਕਿਸਮਤ ਹੀ ਮਾੜੀ ਆ। ਬਲਰਾਜ ਸੋਚਦਾ ਹੈ ਕਿ ਸੋਨੂ ਵੀ ਅੰਦਰ ਹੀ ਸੀ, ਵਿਮੀ ਇਸ ਤਰ੍ਹਾਂ ਨਹੀਂ ਕਰ ਸਕਦੀ। ਸੋਨੂ ਖੁਸ਼ ਸੀ ਕਿ ਚਲੋ ਵਿਮੀ ਨੇ ਮਰਵਾ ਦੇਣਾ ਸੀ, ਪਰ ਉਸ ਕਰਕੇ ਬਚ ਗਿਆ। ਬੜੀ ਵੇਖਣ ਆਈ ਸੀ ਦਰਵਾਜ਼ਾ। ਸਵੇਰੇ ਸਾਰੇ ਚੁੱਪਚਾਪ ਸਨ, ਕੋਈ ਵੀ ਕੁਝ ਨਹੀਂ ਬੋਲ ਰਿਹਾ ਸੀ। ਬਲਰਾਜ ਵਿਕਾਸ ਨੂੰ ਕਹਿੰਦਾ ਕਿ ਵਿਮੀ ਨੂੰ ਡਾਕਟਰ ਕੋਲ ਲੈ ਕੇ ਜਾ, ਰਾਤ ਉਸਦਾ ਹੱਥ ਦਰਦ ਕਰਦਾ ਸੀ, ਗੱਡੀ ਲੈ ਜਾ। ਰੇਨੂ ਮੂੰਹ ਵਿੱਚ ਬੁੜਬੁੜਾਉਂਦੀ ਆ, ਤੂੰ ਇਸ ਨੂੰ ਜ਼ਿਆਦਾ ਸਿਰ ਚੜਾ ਰਿਹਾ ਆ, ਪਛਤਾਏਂਗਾ ਬਾਅਦ ਵਿੱਚ। ਵਿਕਾਸ ਤੇ ਵਿਮੀ ਹਸਪਤਾਲ ਦਵਾਈ ਲੈਣ ਗਏ ਤਾਂ ਉੱਥੇ ਰੋਹਨ ਵੀ ਆਪਣੀ ਮੰਮੀ ਨੂੰ ਲੈ ਕੇ ਆਇਆ ਹੋਇਆ ਸੀ। ਦੋਵਾਂ ਨੇ ਇੱਕ ਦੂਜੇ ਵੱਲ ਵੇਖਿਆ ਤਾਂ ਰੋਹਨ ਵਿਮੀ ਨੂੰ ਵੇਖ ਕੇ ਬਹੁਤ ਪਰੇਸ਼ਾਨ ਹੋ ਗਿਆ। ਇਹ ਉਹੀ ਵਿਮੀ ਆ, ਕਿਵੇਂ ਗੋਲ ਮਟੋਲ ਹੁੰਦੀ ਸੀ, ਚਿੜੀਆਂ ਵਾਂਗ ਚਹਿਕਦੀ ਫਿਰਦੀ ਸੀ, ਇਸ ਨੂੰ ਕੀ ਹੋ ਗਿਆ ਆ? ਬਿਲਕੁਲ ਚੁੱਪ ਜਿਹੀ, ਜਿਵੇਂ ਸਰੀਰ ਵਿੱਚ ਜਾਨ ਹੀ ਨਾ ਹੋਵੇ। ਵਿਮੀ ਦੀ ਹਿੰਮਤ ਨਹੀਂ ਸੀ ਰੋਹਨ ਵੱਲ ਅੱਖ ਭਰ ਕੇ ਵੇਖਣ ਦੀ। ਕਿਤੇ ਉਸ ਵੱਲ ਵੇਖਿਆ ਮੇਰਾ ਰੋਣਾ ਹੀ ਨਾ ਨਿਕਲ ਜਾਵੇ, ਇਸ ਕਰਕੇ ਉਸਨੇ ਮੂੰਹ ਥੱਲੇ ਕਰਕੇ ਬੈਠੀ ਰਹੀ। ਰੋਹਨ ਆਪਣੀ ਮੰਮੀ ਨੂੰ ਦਿਖਾਉਣ ਡਾਕਟਰ ਕੋਲ ਚਲਾ ਗਿਆ। ਵਿਮੀ ਵੀ ਆਪਣੇ ਡਾਕਟਰ ਨੂੰ ਦਿਖਾਉਣ ਚਲੀ ਗਈ। ਰੋਹਨ ਮੰਮੀ ਨੂੰ ਦਿਖਾ ਕੇ ਬਾਹਰ ਆਇਆ ਤਾਂ ਉਹ ਵਿਮੀ ਨੂੰ ਬਾਹਰ ਨਾ ਦੇਖ ਇੱਧਰ ਉੱਧਰ ਵੇਖਣ ਲੱਗਾ। ਵਿਮੀ ਨੇ ਡਾਕਟਰ ਨੂੰ ਦਿਖਾਇਆ। ਚੈੱਕਅਪ ਕਰਕੇ ਡਾਕਟਰ ਉਸਦੇ ਹੱਥ ਤੇ ਪੱਟੀ ਕਰਨ ਲੱਗੀ, ਇਸ ਕਰਕੇ ਟਾਈਮ ਲੱਗ ਗਿਆ। ਰੋਹਨ ਨੇ ਕੈਮਿਸਟ ਤੋਂ ਮੰਮੀ ਦੀ ਦਵਾਈ ਵੀ ਲੈ ਲਈ, ਫਿਰ ਆਲੇ ਦੁਆਲੇ ਵੇਖਣ ਲੱਗਾ, ਪਰ ਉਸ ਨੂੰ ਵਿਮੀ ਕਿਤੇ ਨਾ ਦਿਸੀ।
ਰੋਹਨ ਦੀ ਮੰਮੀ, ਚੱਲ ਬੇਟਾ, ਕੀ ਵੇਖ ਰਿਹਾ ਆ? ਰੋਹਨ, ਕੁਝ ਨਹੀਂ ਮੰਮੀ, ਚਲੋ। ਤੇ ਉਹ ਚਲੇ ਗਏ, ਪਰ ਰੋਹਨ ਵਿਮੀ ਦੇ ਖਿਆਲਾਂ ਵਿੱਚ ਹੀ ਗੁਆਚਾ ਹੋਇਆ ਸੀ। ਵਿਕਾਸ ਵੀ ਵਿਮੀ ਨੂੰ ਦਵਾਈ ਦਵਾ ਕੇ ਘਰ ਛੱਡ ਬਾਹਰ ਨੂੰ ਚਲਾ ਗਿਆ। ਵਿਮੀ ਆਪਣੇ ਕਮਰੇ ਵਿੱਚ ਜਾ ਕੇ ਬਹੁਤ ਜ਼ਿਆਦਾ ਰੋਈ। ਰੋਹਨ ਨੂੰ ਵੇਖ ਕੇ ਉਸ ਦਾ ਆਪਣੇ ਆਪ ਤੇ ਵਸ ਨਾ ਰਿਹਾ। ਸੋਚਦੀ, ਕਿੰਨਾ ਪਿਆਰ ਕਰਦਾ ਸੀ ਮੈਨੂੰ, ਮੇਰੀ ਇੱਜ਼ਤ ਲਈ ਹੁਣ ਵੀ ਚੁੱਪ ਆ। ਪਿਆਰ ਇਸੇ ਨੂੰ ਕਹਿੰਦੇ ਹਨ। ਪਰ ਮੇਰੀ ਹਾਲਤ ਵੇਖ ਕੇ ਬਹੁਤ ਦੁਖੀ ਲੱਗ ਰਿਹਾ ਸੀ। ਇੰਜ ਲੱਗਦਾ ਸੀ ਜਿਵੇਂ ਮੇਰੇ ਨਾਲ ਗੱਲ ਕਰਨੀ ਚਾਹੁੰਦਾ ਹੋਵੇ, ਪਰ ਹੁਣ ਕੀ ਕਰ ਸਕਦੇ ਹਾਂ ਜਦੋਂ ਵੇਲਾ ਹੀ ਲੰਘ ਗਿਆ ਹੈ। ਸ਼ੀਲਾ ਅੰਦਰ ਆਈ ਤੇ ਵਿਮੀ ਨੂੰ ਰੋਂਦੀ ਵੇਖ ਕਹਿੰਦੀ, ਕੀ ਗੱਲ ਆ ਪੁੱਤ, ਰੋ ਕਿਉਂ ਰਹੀ ਆ? ਵਿਮੀ, ਕੁਛ ਨਹੀਂ ਆਂਟੀ ਜੀ, ਡਾਕਟਰ ਨੇ ਪੱਟੀ ਕੀਤੀ ਸੀ ਤਾਂ ਕਰਕੇ ਹੱਥ ਵਿੱਚ ਦਰਦ ਹੋ ਰਹੀ ਆ। ਸ਼ੀਲਾ, ਦਵਾਈ ਲੈ ਲੈਣੀ ਸੀ ਦਰਦ ਦੀ। ਵਿਮੀ, ਦਵਾਈ ਤਾਂ ਲਈ ਆਂਟੀ ਜੀ, ਹੌਲੀ ਹੌਲੀ ਦਰਦ ਹਟੇਗਾ। ਸ਼ੀਲਾ ਬਾਹਰ ਗਈ ਤਾਂ ਵਿਮੀ ਸੋਚਦੀ ਆ, ਪਰ ਮੇਰੇ ਅੰਦਰ ਦਾ ਦਰਦ ਮੇਰੀ ਮੌਤ ਨਾਲ ਹੀ ਖਤਮ ਹੋਵੇਗਾ। ਜੇ ਮੈਨੂੰ ਪਤੀ ਪਿਆਰ ਕਰਨ ਵਾਲਾ ਮਿਲ ਜਾਂਦਾ ਤਾਂ ਮੈਂ ਰੋਹਨ ਦੇ ਪਿਆਰ ਨੂੰ ਵੀ ਭੁੱਲ ਜਾਂਦੀ, ਪਰ ਕੀ ਕਰਾਂ, ਮੈਂ ਹੁਣ ਨਹੀਂ ਭੁੱਲ ਸਕਦੀ। ਰੇਨੂ ਅੰਦਰ ਆਉਂਦੀ ਆ ਤੇ ਵਿਮੀ ਨੂੰ ਕਹਿੰਦੀ ਆ, ਲੈ ਆਈ ਦਵਾਈ? ਵਿਮੀ, ਹਾਂਜੀ ਮੰਮੀ ਜੀ। ਰੇਨੂ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਰਾਤ ਦਰਵਾਜ਼ਾ ਤੂੰ ਹੀ ਖੋਲਿਆ ਸੀ, ਇਹ ਮੈਨੂੰ ਸ਼ੱਕ ਨਹੀਂ, ਪੱਕਾ ਪਤਾ ਏ। ਇਹ ਤਾਂ ਵਿਕਾਸ ਦੇ ਡੈਡੀ ਕਰਕੇ ਮੈਂ ਚੁੱਪ ਆ। ਮੈਂ ਹੁਣ ਤੇਰੀ ਪੂਰੀ ਨਿਗਰਾਨੀ ਰੱਖਣੀ ਆ। ਜਿਸ ਦਿਨ ਤੈਨੂੰ ਮੌਕੇ ਤੇ ਫੜਿਆ, ਉਦੋਂ ਹੀ ਗੁੱਤੜੀ ਤੋਂ ਫੜ ਕੇ ਬਾਹਰ ਕਰ ਦੇਣਾ ਮੈਂ ਤੈਨੂੰ। ਵਿਮੀ ਕੁਝ ਨਹੀਂ ਬੋਲਦੀ। ਉਸ ਨੂੰ ਪਤਾ ਹੈ ਕਿ ਇਸ ਨੂੰ ਕੋਈ ਸਫਾਈ ਦੇਣ ਦਾ ਕੋਈ ਫਾਇਦਾ ਹੀ ਨਹੀਂ। ਰੋਹਨ ਨੂੰ ਵੀ ਘਰ ਜਾ ਕੇ ਵਿਮੀ ਬਾਰੇ ਸੋਚ ਬੇਚੈਨੀ ਹੋਈ ਜਾਂਦੀ ਆ। ਕਿੱਥੇ ਸੁੱਟ ਦਿੱਤਾ ਕਾਹਲੀ ਵਿੱਚ ਵਿਮੀ ਦੇ ਮੰਮੀ ਪਾਪਾ ਨੇ ਵਿਮੀ ਨੂੰ? ਕੀ ਉਹ ਆਪਣੀ ਧੀ ਦੀ ਸਾਰ ਵੀ ਨਹੀਂ ਲੈਂਦੇ? ਕੀ ਹਾਲਤ ਹੋਈ ਪਈ ਆ ਉਸਦੀ? ਉਹ ਰਮਨ ਨੂੰ ਫੋਨ ਕਰਦਾ ਆ ਕਿ ਉਸ ਨੂੰ ਵਿਮੀ ਬਾਰੇ ਕੁਝ ਪਤਾ ਆ? ਰਮਨ, ਰੋਹਨ, ਮੈਨੂੰ ਤੇ ਵਿਮੀ ਬਾਰੇ ਕੁਝ ਪਤਾ ਨਾ, ਨਾ ਕਦੇ ਮੈਂ ਉਸੇ ਘਰ ਗਈ ਆ। ਰੋਹਨ, ਤੂੰ ਕਿਸੇ ਦਿਨ ਬਹਾਨੇ ਨਾਲ ਉਹਨਾਂ ਦੇ ਘਰ ਜਾ ਕੇ ਪਤਾ ਕਰੀਂ ਵਿਮੀ ਬਾਰੇ। ਰਮਨ, ਨਾ ਭਰਾਵਾ, ਉਸਦੀ ਖੜੂਸ ਮਾਂ ਤੋਂ ਮੈਨੂੰ ਡਰ ਲੱਗਦਾ ਆ। ਹੁਣ ਉਸ ਦਾ ਵਿਆਹ ਹੋ ਗਿਆ, ਤੂੰ ਵੀ ਵਿਆਹ ਕਰਾ ਲਾ। ਜਦੋਂ ਉਸ ਨੂੰ ਤੇਰੀ ਫਿਕਰ ਨਹੀਂ, ਤੂੰ ਐਵੇਂ ਉਹਦੇ ਬਾਰੇ ਪਤਾ ਕਰਦਾ ਫਿਰਦਾ ਆ। ਰੋਹਨ, ਨਹੀਂ ਰਮਨ, ਉਹ ਅੱਜ ਮੈਂ ਉਸ ਨੂੰ ਰਮਾ ਹਸਪੀਟਲ ਵਿੱਚ ਦੇਖਿਆ ਸੀ। ਉਸ ਦੀ ਸ਼ਕਲ ਦੇਖ ਕੇ ਨਹੀਂ ਲੱਗਦਾ ਕਿ ਉਹ ਆਪਣੇ ਘਰ ਖੁਸ਼ ਹੋਵੇਗੀ। ਹੱਥ ਸੜਿਆ ਹੋਇਆ ਸੀ, ਸੁੱਕ ਕੇ ਤੀਲਾ ਹੋਈ ਪਈ ਸੀ, ਰੰਗ ਵੀ ਕਾਲਾ। ਉਹ ਤਾਂ ਲੱਗਦੀ ਹੀ ਨਹੀਂ ਸੀ ਕਿ ਇਹ ਵਿਮੀ ਆ। ਮੈਨੂੰ ਉਸ ਦੀ ਬੜੀ ਫਿਕਰ ਹੋ ਰਹੀ ਹੈ, ਤੂੰ ਕਿਸੇ ਤਰ੍ਹਾਂ ਉਸ ਬਾਰੇ ਪਤਾ ਕਰ।
ਰਮਨ, ਜੇ ਕੁਝ ਪਤਾ ਲੱਗਾ ਤਾਂ ਤੂੰ ਕੀ ਕਰ ਲਵੇਂਗਾ? ਰੋਹਨ, ਚਲੋ ਤਾਂ ਬਾਅਦ ਵਿੱਚ ਵੇਖਾਂਗੇ। ਰਮਨ, ਚਲੋ ਕੋਈ ਨਾ, ਵੇਖਦੀ ਹਾਂ ਜੇ ਕੁਝ ਪਤਾ ਲੱਗਿਆ ਤਾਂ। ਰੋਹਨ ਰਮਨ ਨੂੰ ਫੋਨ ਕਰਕੇ ਫਿਰ ਹਸਪਤਾਲ ਚਲਾ ਗਿਆ। ਉੱਥੇ ਉਹ ਰਿਸੈਪਸ਼ਨ ਤੇ ਬੈਠੀ ਕੁੜੀ ਨੂੰ ਵਿਮੀ ਬਾਰੇ ਪੁੱਛਣ ਲੱਗਾ ਕਿ ਉਹ ਲੜਕੀ ਕਿਸ ਡਾਕਟਰ ਨੂੰ ਦਿਖਾਉਣ ਆਈ ਸੀ ਤੇ ਉਸ ਦਾ ਐਡਰੈਸ ਪਤਾ ਲੱਗ ਸਕਦਾ ਹੈ। ਉਹ ਲੜਕੀ ਕਹਿਣ ਲੱਗੀ ਕਿ ਸੌਰੀ ਸਰ, ਅਸੀਂ ਕਿਸੇ ਬਾਰੇ ਕੋਈ ਜਾਣਕਾਰੀ ਨਹੀਂ ਦੇ ਸਕਦੇ, ਇਹ ਸਾਡੇ ਹਸਪੀਟਲ ਦੇ ਰੂਲਸ ਦੇ ਖਿਲਾਫ ਆ। ਰਮਨ ਇੱਕ ਦਿਨ ਆਪਣੇ ਭਰਾ ਅਮਨ ਨਾਲ ਬਾਜ਼ਾਰ ਜਾ ਰਹੀ ਸੀ ਕਿ ਰਸਤੇ ਵਿੱਚ ਉਸ ਨੂੰ ਵਿਮੀ ਦਾ ਭਰਾ ਵਿਪਨ ਮਿਲ ਗਿਆ, ਜੋ ਅਮਨ ਦਾ ਕਲਾਸਮੇਟ ਸੀ। ਉਹ ਦੋਵੇਂ ਆਪਸ ਵਿੱਚ ਗੱਲਾਂ ਕਰਨ ਲੱਗਾ। ਰਮਨ ਕਹਿੰਦੀ, ਵੀਰੇ, ਵਿਮੀ ਦਾ ਕੀ ਹਾਲ ਆ? ਵਿਪਨ, ਹਾਂ ਠੀਕ ਆ, ਉਹ ਆਪਣੇ ਘਰ ਖੁਸ਼ ਆ। ਵਿਪਨ ਨੇ ਰਮਨ ਨੂੰ ਕਾਲਜ ਵਿੱਚ ਰੋਹਨ ਨਾਲ ਵੇਖਿਆ ਸੀ, ਇਸ ਕਰਕੇ ਉਹ ਉਸ ਨਾਲ ਰੁੱਖਾ ਜਿਹਾ ਬੋਲਿਆ। ਇਸ ਕਰਕੇ ਰਮਨ ਨੇ ਉਸ ਤੋਂ ਕੋਈ ਗੱਲ ਨਾ ਪੁੱਛੀ। ਪਰ ਜਦੋਂ ਉਹ ਦੋਵੇਂ ਭੈਣ ਭਰਾ ਬਾਜ਼ਾਰ ਤੋਂ ਵਾਪਸ ਆ ਰਹੇ ਸਨ ਤਾਂ ਰਮਨ ਨੇ ਵਿਮੀ ਨੂੰ ਗੱਡੀ ਵਿੱਚ ਜਾਂਦੇ ਦੇਖਿਆ। ਉਸ ਨਾਲ ਕੋਈ ਵੱਡੀ ਉਮਰ ਦਾ ਆਦਮੀ ਸੀ। ਟ੍ਰੈਫਿਕ ਜ਼ਿਆਦਾ ਹੋਣ ਕਰਕੇ ਗੱਡੀ ਹੌਲੀ-ਹੌਲੀ ਜਾ ਰਹੀ ਸੀ। ਰਮਨ ਨੇ ਵੇਖਿਆ ਕਿ ਉਹ ਰਮਾ ਹਸਪੀਟਲ ਹੀ ਗਏ ਸੀ। ਰਮਨ, ਵੀਰ ਜੀ, ਇੱਕ ਮਿੰਟ ਆਪਣਾ ਫੋਨ ਦੇਣਾ, ਮੈਂ ਆਪਣੀ ਫਰੈਂਡ ਨੂੰ ਫੋਨ ਕਰਨਾ ਆ। ਤੇ ਰਮਨ ਨੇ ਫੋਨ ਲੈ ਕੇ ਰੋਹਨ ਨੂੰ ਫੋਨ ਕਰ ਦਿੱਤਾ ਕਿ ਵਿਮੀ ਅੱਜ ਰਮਾ ਹਸਪੀਟਲ ਆਈ ਆ, ਉਸ ਨਾਲ ਕੋਈ ਆਦਮੀ ਆ। ਰੋਹਨ ਜਲਦੀ ਨਾਲ ਹਸਪਤਾਲ ਪਹੁੰਚ ਗਿਆ। ਵਿਮੀ ਸ਼ਾਇਦ ਡਾਕਟਰ ਕੋਲ ਗਈ ਸੀ। ਰੋਹਨ ਉੱਥੇ ਹੀ ਬੈਠ ਗਿਆ। ਥੋੜੀ ਦੇਰ ਬਾਅਦ ਵਿਮੀ ਬਾਹਰ ਆਈ ਤਾਂ ਬਲਰਾਜ ਕਹਿੰਦਾ, ਬੇਟਾ ਦਿਖਾ ਲਿਆ? ਵਿਮੀ, ਹਾਂਜੀ, ਆ ਦਵਾਈ ਲੈਣੀ ਆ। ਬਲਰਾਜ ਦਵਾਈ ਲੈਣ ਜਾਂਦਾ ਹੈ ਤਾਂ ਰੋਹਨ ਵਿਮੀ ਦੇ ਨਾਲ ਵਾਲੀ ਕੁਰਸੀ ਤੇ ਬੈਠ ਜਾਂਦਾ ਆ। ਰੋਹਨ, ਇਹ ਕੀ ਹਾਲ ਬਣਾਇਆ ਹੈ ਤੂੰ ਵਿਮੀ? ਵਿਮੀ, ਤੂੰ ਜਾ ਇੱਥੋਂ, ਪਾਪਾ ਨਾਲ ਆਏ ਨੇ, ਉਹਨਾਂ ਵੇਖ ਲਿਆ ਤਾਂ। ਰੋਹਨ, ਆਪਣਾ ਪਤਾ ਦੱਸ ਦੇ। ਵਿਮੀ, ਨਹੀਂ ਜਾ ਤੂੰ। ਇੰਨੇ ਨੂੰ ਬਲਰਾਜ ਆ ਜਾਂਦਾ ਹੈ ਤੇ ਵਿਮੀ ਉੱਠ ਕੇ ਆ ਜਾਂਦੀ ਆ। ਬਲਰਾਜ ਤੇ ਵਿਮੀ ਜਦੋਂ ਘਰ ਨੂੰ ਜਾਂਦੇ ਹਨ ਤਾਂ ਰੋਹਨ ਉਹਨਾਂ ਦੇ ਮਗਰ ਬਾਈਕ ਲਾ ਲੈਂਦਾ ਹੈ। ਬਲਰਾਜ ਗੱਡੀ ਦੇ ਸ਼ੀਸ਼ੇ ਵਿੱਚੋਂ ਵੇਖਦਾ ਆ ਕਿ ਤਾਂ ਉਹੀ ਮੁੰਡਾ ਆ ਜੋ ਹਸਪਤਾਲ ਵਿੱਚ ਵਿਮੀ ਨਾਲ ਕੁਰਸੀ ਤੇ ਬੈਠਾ ਸੀ। ਉਹ ਸੋਚਣ ਲੱਗਾ ਕਿ ਕਿਤੇ ਉਸ ਦਿਨ ਰਾਤ ਨੂੰ ਵਿਮੀ ਨੇ ਦਰਵਾਜ਼ਾ ਖੋਲ੍ਹਿਆ ਹੋਵੇ।
ਬਲਰਾਜ, ਬੇਟਾ, ਉਹ ਮੁੰਡਾ ਕੌਣ ਸੀ ਜੋ ਤੇਰੇ ਨਾਲ ਕੁਰਸੀ ਤੇ ਬੈਠਾ ਸੀ? ਵਿਮੀ, ਪਤਾ ਨਹੀਂ ਪਾਪਾ ਜੀ, ਉਹ ਤਾਂ ਉਂਝ ਹੀ ਬੈਠ ਗਿਆ ਸੀ। ਬਲਰਾਜ ਨੇ ਗੱਡੀ ਰੋਕ ਕੇ ਪਿੱਛਾਂ ਵੇਖਿਆ ਤਾਂ ਰੋਹਨ ਸਮਝ ਗਿਆ ਕਿ ਉਸ ਨੂੰ ਸ਼ੱਕ ਹੋ ਗਿਆ ਹੈ। ਉਸਨੇ ਬਾਈਕ ਦੂਜੇ ਪਾਸੇ ਨੂੰ ਮੋੜ ਲਈ। ਵਿਮੀ ਬਹੁਤ ਡਰ ਗਈ ਸੀ ਕਿ ਕਿਤੇ ਰੋਹਨ ਉਸ ਦੇ ਘਰ ਤੱਕ ਨਾ ਪਹੁੰਚ ਜਾਵੇ। ਪਾਪਾ ਜੀ ਨੂੰ ਵੀ ਸ਼ੱਕ ਹੋ ਗਿਆ ਲੱਗਦਾ ਆ। ਜੇ ਇੱਥੇ ਕਿਸੇ ਨੂੰ ਰੋਹਨ ਬਾਰੇ ਪਤਾ ਲੱਗ ਗਿਆ ਤਾਂ ਮੈਨੂੰ ਇਹਨਾਂ ਘਰੋਂ ਕੱਢ ਦੇਣਾ ਤੇ ਮੇਰੇ ਮੰਮੀ ਪਾਪਾ ਨੇ ਮੈਨੂੰ ਹੀ ਗਲਤ ਕਹਿਣਾ ਹੈ, ਜਦ ਕਿ ਮੈਂ ਕਿਤੇ ਵੀ ਗਲਤ ਨਹੀਂ ਹਾਂ। ਮੈਂ ਤਾਂ ਬਸ ਇੱਕ ਹੀ ਗਲਤੀ ਕੀਤੀ ਆ।
ਰੋਹਨ ਨੂੰ ਪਿਆਰ ਕਰਨ ਦੀ, ਉਹ ਵੀ ਮੈਂ ਆਪ ਨਹੀਂ ਸੀ ਕੀਤੀ। ਰੋਹਨ ਹੀ ਮਗਰ ਪੈ ਗਿਆ ਤੇ ਫਿਰ ਮੈਨੂੰ ਵੀ ਪਿਆਰ ਹੋ ਗਿਆ। ਰੋਹਨ ਦੀ ਵੀ ਕੀ ਗਲਤੀ ਸੀ? ਉਹ ਤੇ ਮੈਨੂੰ ਸੱਚਾ ਪਿਆਰ ਕਰਦਾ ਹੈ ਤੇ ਮੇਰੇ ਨਾਲ ਵਿਆਹ ਵੀ ਕਰਨਾ ਚਾਹੁੰਦਾ ਸੀ, ਪਰ ਮੇਰੇ ਮੰਮੀ ਪਾਪਾ ਨੂੰ ਤੇ ਸਮਾਜ ਦੀ ਪਰਵਾਹ ਸੀ। ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਨਾ ਕੁੜੀਆਂ ਨੂੰ ਪਿਆਰ ਕਰਨ ਦੀ, ਨਾ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣ ਦੀ। ਬਸ ਉਸ ਨੂੰ ਬਾਪ ਤੇ ਭਰਾਵਾਂ ਦੀ ਇੱਜ਼ਤ ਦਾ ਵਾਸਤਾ ਦੇ ਕੇ ਚੁੱਪ ਕਰਾ ਦਿੱਤਾ ਜਾਂਦਾ ਹੈ। ਉਹ ਉੱਠ ਕੇ ਰਸੋਈ ਵਿੱਚ ਪਾਣੀ ਪੀਣ ਗਈ ਤਾਂ ਉਸਨੇ ਵੇਖਿਆ ਕਿ ਘਰ ਵਿੱਚ ਕੋਈ ਨਹੀਂ ਆ। ਪਾਪਾ ਵੀ ਚਲੇ ਗਏ ਹਨ, ਮੰਮੀ ਵੀ ਕਿਤੇ ਗਏ ਹਨ। ਉਸਨੂੰ ਰੋਹਨ ਦਾ ਨੰਬਰ ਯਾਦ ਸੀ। ਉਸਨੇ ਲੈਂਡਲਾਈਨ ਫੋਨ ਤੋਂ ਰੋਹਨ ਨੂੰ ਫੋਨ ਮਿਲਾਇਆ। ਰੋਹਨ, ਹੈਲੋ, ਕੌਣ? ਵਿਮੀ, ਮੈਂ। ਰੋਂਦੀ ਹੋਈ ਬੋਲਦੀ ਆ। ਰੋਹਨ, ਹਾਂ ਵਿਮੀ ਬੋਲ, ਤੂੰ ਖੁਸ਼ ਨਹੀਂ ਲੱਗਦੀ, ਦੱਸ ਮੈਨੂੰ ਕੀ ਪ੍ਰੋਬਲਮ ਆ? ਵਿਮੀ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੇਰਾ ਵਿਆਹ ਹੋ ਗਿਆ ਤੇ ਮੈਂ ਮਾਂ ਬਣਨ ਵਾਲੀ ਆ, ਇਸ ਕਰਕੇ ਤੂੰ ਮੇਰੇ ਤੋਂ ਦੂਰ ਰਹਿ। ਜੇ ਕਿਸੇ ਨੂੰ ਪਤਾ ਲੱਗ ਗਿਆ ਤੇ ਤੈਨੂੰ ਅੰਦਾਜ਼ਾ ਵੀ ਨਹੀਂ ਕੀ ਹੋ ਸਕਦਾ। ਪਲੀਜ਼ ਤੂੰ ਮੈਨੂੰ ਭੁੱਲ ਜਾ ਤੇ ਮੁੜ ਕੇ ਕਿਤੇ ਮੇਰੇ ਨੇੜੇ ਵੀ ਨਾ ਆਏ ਦੱਸੀ। ਰੋਹਨ, ਵਿਮੀ ਪਲੀਜ਼ ਮੇਰੀ ਗੱਲ ਸੁਣ। ਪਰ ਗੇਟ ਖੁੱਲਣ ਦੀ ਆਵਾਜ਼ ਸੁਣ ਕੇ ਵਿਮੀ ਫੋਨ ਕੱਟ ਦਿੰਦੀ ਆ ਤੇ ਭੱਜ ਕੇ ਆਪਣੇ ਕਮਰੇ ਵਿੱਚ ਲੈ ਜਾਂਦੀ ਆ। ਰੇਨੂ ਵਿਕਾਸ ਨਾਲ ਮੰਦਰ ਗਈ ਹੋਈ ਸੀ। ਉਹ ਦੋਵੇਂ ਆਏ ਸੀ। ਉਹ ਅੰਦਰ ਆਈ ਤੇ ਵਿਮੀ ਨੂੰ ਪ੍ਰਸ਼ਾਦ ਦੇ ਕੇ ਕਹਿੰਦੀ, ਕੀ ਗੱਲ, ਬੜੀ ਘਬਰਾਈ ਹੋਈ ਲੱਗਦੀ ਆ? ਵਿਮੀ, ਨਹੀਂ ਮੰਮੀ ਜੀ, ਉਹ ਹੱਥ ਤੇ ਪੱਟੀ ਕੀਤੀ ਸੀ ਡਾਕਟਰ ਨੇ, ਤਾਂ ਕਰਕੇ ਦਰਦ ਹੁੰਦੇ ਸੀ। ਰੇਨੂ, ਚਲ ਰੋਟੀ ਪਾ ਲਿਆ ਮੇਰੀ, ਆਪੇ ਦਰਦ ਠੀਕ ਹੋ ਜਾਵੇਗੀ। ਵਿਮੀ ਰਸੋਈ ਵਿੱਚ ਗਈ ਤੇ ਪਹਿਲਾਂ ਰੇਨੂ ਨੂੰ ਰੋਟੀ ਦਿੱਤੀ ਤੇ ਫਿਰ ਵਿਕਾਸ ਦੀ ਤੇ ਆਪਣੀ ਰੋਟੀ ਪਾ ਅੰਦਰ ਲੈ ਆਈ। ਰੋਹਨ ਵਿਮੀ ਨਾਲ ਗੱਲ ਪੂਰੀ ਨਾ ਹੋਣ ਕਰਕੇ ਹੋਰ ਪਰੇਸ਼ਾਨ ਹੋ ਜਾਂਦਾ ਹੈ। ਉਹ ਰਮਨ ਨੂੰ ਫੋਨ ਕਰਕੇ ਵਿਮੀ ਦੇ ਹਸਪਤਾਲ ਵਿੱਚ ਮਿਲਣ ਬਾਰੇ ਦੱਸਦਾ ਆ ਤੇ ਉਸਦੇ ਫੋਨ ਕਰਨ ਬਾਰੇ ਦੱਸਦਾ ਆ ਤੇ ਕਹਿੰਦਾ ਆ ਕਿ ਕਿਸੇ ਤਰ੍ਹਾਂ ਤੂੰ ਵਿਮੀ ਦਾ ਪਤਾ ਕਰ, ਉਸ ਨਾਲ ਗੱਲ ਕਰ। ਜਦੋਂ ਦਾ ਵਿਮੀ ਨੂੰ ਵੇਖਿਆ ਆ ਮੇਰਾ ਮਨ ਪਰੇਸ਼ਾਨ ਆ, ਮੈਨੂੰ ਉਹ ਕਿਸੇ ਮੁਸੀਬਤ ਵਿੱਚ ਲੱਗਦੀ ਆ। ਰਮਨ, ਤੂੰ ਹੁਣ ਉਸ ਨੂੰ ਕਿਸੇ ਮੁਸੀਬਤ ਵਿੱਚੋਂ ਨਹੀਂ ਕੱਢ ਸਕਦਾ। ਵਿਮੀ ਦੀ ਗੱਲ ਠੀਕ ਆ, ਕਿਤੇ ਤੂੰ ਉਸ ਲਈ ਹੋਰ ਮੁਸੀਬਤ ਨਾ ਖੜੀ ਕਰ ਦੇਵੇਂ। ਇੱਕ ਕੁੜੀ ਦੀ ਜ਼ਿੰਦਗੀ ਨਰਕ ਬਣ ਜਾਂਦੀ ਆ ਜਦੋਂ ਉਸਦੇ ਸਹੁਰਿਆਂ ਤੇ ਪਤੀ ਨੂੰ ਪਤਾ ਲੱਗੇ ਕਿ ਇਸ ਦੀ ਕਿਸੇ ਨਾਲ ਗੱਲਬਾਤ ਸੀ। ਰੋਹਨ, ਮੈਨੂੰ ਤਾਂ ਉਸਦੀ ਸ਼ਕਲ ਵੇਖ ਹੁਣ ਹੀ ਉਸਦੀ ਜ਼ਿੰਦਗੀ ਨਰਕ ਲੱਗ ਰਹੀ ਸੀ। ਉਸ ਨੂੰ ਇਸ ਹਾਲਤ ਵਿੱਚ ਵੇਖ ਬਰਦਾਸ਼ਤ ਨਹੀਂ ਹੁੰਦਾ। ਕੀ ਕਰਾਂ ਮੈਂ? ਪਹਿਲਾਂ ਤਾਂ ਮਨ ਪੱਕਾ ਕੀਤਾ ਸੀ ਕਿ ਵਿਮੀ ਤੋਂ ਦੂਰ ਹੀ ਰਹਿਣਾ ਹੈ, ਪਰ ਉਸ ਨੂੰ ਵੇਖ ਕੇ ਹੁਣ ਫਿਰ ਉਸ ਪ੍ਰਤੀ ਪਿਆਰ। ਕੀ ਕਰਾਂ ਰਮਨ, ਤੂੰ ਮੇਰੀ ਭੈਣਾਂ ਵਰਗੀ ਆ, ਤੂੰ ਹੀ ਦੱਸ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।